ਦੋ ਹਿੱਸਿਆਂ 'ਚ ਵੰਡ ਦਿਓ। ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਕਿੰਨੇ ਸਾਲ ਸਰਕਾਰ ਰਹੀ ਹੈ, ਦੂਜੇ ਪਾਸੇ ਲਿਖ ਦਿਓ ਕਾਂਗਰਸ। ਝਾੜੂ ਵਾਲੇ ਤਾਂ ਗੱਲ ਕਰਨ ਦੀ ਲੋੜ ਨਹੀਂ ਆ, ਤਾਂ ਇਹ ਤੋਂ ਵੱਡੇ ਠੱਗ ਕੋਈ ਹੈ ਹੀ ਨਹੀਂ। ਕਾਂਗਰਸ ਨੇ ਕੀ ਕੀਤਾ? ਤੁਸੀਂ ਜ਼ੋਰ ਲਾ ਲਿਓ, ਤੁਹਾਨੂੰ ਇੱਕ ਚੀਜ਼ ਨਹੀਂ ਲੱਭਣੀ। ਆ ਐਮਐਸਪੀ 1960 ਵਿੱਚ ਮੋਰਚਾ ਲਾ ਕੇ ਅਕਾਲੀ ਦਲ ਨੇ ਦਵਾਇਆ। ਗਰੀਬਾਂ ਵਾਸਤੇ ਆਟਾ ਦਾਲ ਸਕੀਮ ਅਕਾਲੀ ਦਲ ਲੈ ਕੇ ਆਏ, ਸ਼ਗਨ ਸਕੀਮ ਅਕਾਲੀ ਦਲ ਲੈ ਕੇ ਆਏ, ਪੈਨਸ਼ਨ ਸਕੀਮ ਅਕਾਲੀ ਦਲ ਲੈ ਕੇ ਆਏ, 300 ਯੂਨਿਟ ਮੁਫਤ ਬਿਜਲੀ ਦੀ ਸਕੀਮ ਅਕਾਲੀ ਦਲ ਲੈ ਕੇ ਆਇਆ। ਆ ਜਿੰਨੇ ਨੌਜਵਾਨ ਹੈ, ਇਹਨਾਂ ਪੁਲਿਸ ਵਾਲੇ ਪਤਾ ਕਰ ਲਓ ਕਿਹਨੇ ਭਰਤੀ ਕੀਤਾ। ਮੈਂ ਹੀ ਕੀਤਾ ਨਾ, ਮੈਨੂੰ ਲੱਗਦਾ ਸਾਹ ਸੁੱਕ ਜੂਗਾ ਤੇ ਲਿਖਦੇ ਲਿਖਦੇ। ਤੁਸੀਂ ਅਨੰਦਪੁਰ ਸਾਹਿਬ ਜਾ ਕੇ ਦੇਖੋ, ਸਾਰਾ ਸ਼ਹਿਰ ਅਕਾਲੀ ਦਲ ਨੇ ਬਣਾਇਆ। ਤਲਵੰਡੀ ਸਾਬੋ ਗੁਰੂ ਦੀ ਨਗਰੀ ਜਾ ਕੇ ਦੇਖੋ, ਬਹੁਤ ਬੁਰਾ ਹਾਲ ਸੀ, ਅੱਜ ਜਾ ਕੇ ਦੇਖੋ ਕਿੱਡਾ ਸੋਹਣਾ ਬਣਾਇਆ। ਦਰਬਾਰ ਸਾਹਿਬ ਦੇ ਚਾਰੋਂ ਤਰਫ ਦੇਖੋ ਕਿਹੋ ਜਿਹਾ ਪ੍ਰਬੰਧ ਕੀਤਾ, ਪਹਿਲੇ ਕੀ ਹੁੰਦਾ ਸੀ। ਸ਼ਹਿਰ ਦੇਖੋ ਅੰਮ੍ਰਿਤਸਰ, ਕਿੰਨੀਆਂ ਸੋਹਣੀਆਂ ਸੜਕਾਂ ਕੀਤੀਆਂ, ਮੈਟਰੋ ਲਈ ਸਾਰਾ ਕੁਝ ਕੀਤਾ, ਜਿਹੜਾ ਅੱਜ ਕੱਲ੍ਹ ਰੁੱਲ ਗਿਆ ਸਾਰਾ। ਕਾਂਗਰਸ ਨੂੰ ਵੋਟ ਪਾਉਣੀ ਸਹੀ ਮਾਇਨੇ ਤੇ ਪਾਪ ਹੈ, ਪਾਪ। ਗੁਰੂ ਦਾ ਸਿੱਖ ਨਹੀਂ ਕਿਤੇ ਕਾਂਗਰਸ ਨੂੰ ਵੋਟ ਪਾਉਣਾ ਚਾਹੀਦਾ। ਜਿਸ ਪਾਰਟੀ ਨੇ ਦਰਬਾਰ ਸਾਹਿਬ ਤੁਹਾਡੇ ਤੇ ਹਮਲਾ ਕੀਤਾ, ਤੁਹਾਡੇ ਗੁਰੂ ਘਰ ਢਾਏ, ਤੁਹਾਡੇ ਹਜ਼ਾਰਾਂ ਭੈਣ ਭਰਾਵਾਂ ਦਾ ਕਤਲ ਕੀਤਾ, ਤੇ ਫਿਰ ਵੀ ਆਪਾਂ ਕਾਂਗਰਸ ਨੂੰ ਵੋਟ ਪਾਵਾਂਗੇ, ਇਹ ਤੋਂ ਵੱਡੇ ਪਾਪੀ ਨਹੀਂ ਹੋ ਸਕਦੇ ਆਪਾਂ। ਇਹਨਾਂ ਦਾ ਹੁਣ ਰਾਜਾ ਵੜਿੰਗ ਪ੍ਰਧਾਨ ਹੈ ਕਾਂਗਰਸ ਦਾ, ਜਿਹੜੀ ਟੀ-ਸ਼ਰਟ ਪਾਉਂਦਾ ਪੈਂਟ ਨਾਲ, ਤੁਸੀਂ ਕਈ ਵਾਰ ਦੇਖ ਲਓ, ਸੋਸ਼ਲ ਮੀਡੀਆ ਦੇਖ ਲਓ, ਲਿਖਿਆ ਹੋਊਗਾ ਇੰਦਰਾ ਮੇਰੀ ਮਾਂ ਹੈ। ਆ ਕਾਂਗਰਸੀ ਇੰਦਰਾ ਨੂੰ ਆਪਣੀ ਮਾਂ ਸਮਝਦੇ, ਜਿਹਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ। ਇੱਧਰ ਪਰਿਵਾਰ ਹੈ ਜਿਹਨੇ ਆਪਣੀ ਸਾਰਾ ਕੁਝ ਹੀ ਖਾਨਦਾਨ ਕੁਰਬਾਨ ਕਰ ਦਿੱਤਾ। ਹਿੰਦੁਸਤਾਨ ਦੇ ਕਿਸੇ ਕੋਨੇ ਚਲੇ ਜਾਓ, ਕੋਈ ਕਿਤੇ ਹੀ ਮੁਸਲਮਾਨ ਹੈ ਮਰ ਜੂਗਾ, ਪਰ ਬੀਜੇਪੀ ਨੂੰ ਨਹੀਂ ਵੋਟ ਪਾਉਂਦਾ। ਆਪਣੇ ਦੋ ਗਨਮੈਨ ਦੇ ਦੋ, ਕਹਿਣਗੇ ਇੰਦਰਾ ਸਾਡੀ ਮਾਂ ਹੈ। ਆਪਾਂ ਗਲਤ ਫੈਸਲੇ ਲਿੱਤੇ, ਆ ਝਾੜੂ ਵਾਲਿਆਂ ਦੇਖੋ ਕੀ ਹਾਲ ਕਰਤਾ, ਤਬਾਹ ਕਰਤਾ ਪੰਜਾਬ। ਮੈਂ ਅਫਸਰਾਂ ਨੂੰ ਪੁੱਛਿਆ ਇੰਨਾ ਨਸ਼ਾ ਕਿਵੇਂ ਹੋ ਗਿਆ? ਉਹ ਕਹਿੰਦੇ ਅਸੀਂ ਕੀ ਕਰੀਏ, ਅਸੀਂ ਜੋ ਨਸ਼ੇ ਵਾਲੇ ਫੜਦੇ ਆ ਤੇ ਝਾੜੂ ਵਾਲਿਆਂ ਦਾ ਐਮਐਲਏ ਜਾਂ ਲੀਡਰ ਟੈਲੀਫੋਨ ਕਰਦਾ ਛੱਡੋ, ਜੇ ਨਾ ਛੱਡੀਏ ਸਾਡੀ ਬਦਲੀ ਕਰ ਦਿੰਦੇ ਆ। ਆਹ ਤਾਂ ਇੰਨੇ ਘਟੀਆ ਮਤਲਬ ਟਰਾਲੀਆਂ ਨਹੀਂ ਛੱਡਦੇ ਚੋਰੀ ਕਰਨ ਨੂੰ, ਮਤਲਬ ਸਿਲੰਡਰ ਵੀ ਲੈ ਗਏ। ਇੱਕ ਬੀਬੀ ਉਹ ਬਾਹਰ ਨਾ ਕੱਪੜੇ ਸੁੱਕੇ ਰੱਖਿਆ ਕਰੋ, ਉਹ ਵੀ ਚੱਕ ਕੇ ਲੈ ਜਾਣਗੇ। ਜੇ ਪਿਛਲੇ 60 ਕੁ ਸਾਲ ਦਾ ਹਿਸਾਬ ਜੋੜੀਏ, 25 ਕੁ ਸਾਲ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ, 20 ਕੁ ਸਾਲ ਕਾਂਗਰਸ ਦੀ ਸਰਕਾਰ। ਹੁਣ ਤਾਂ ਆਪਣੇ ਕੋਲੇ ਤਜਰਬਾ ਆ ਗਿਆ, ਸਾਰਾ ਕੁਝ ਦੇਖ ਲਿਆ ਤੁਸੀਂ।
ਜਿਹੜੇ ਲੋਕ ਜਿਹੜਾ ਕੋਈ ਚੰਗਾ ਕੰਮ ਕਰਦੇ, ਉਹਦੀ ਥਾਪੀ ਦਿੰਦੇ ਨਾ, ਉਹ ਬੰਦਾ ਹੋਰ ਮਿਹਨਤ ਕਰਦਾ। ਇੱਕ ਫਰਕ ਜਿਹੜਾ ਹੈਗਾ, ਇੱਕ ਪਰਿਵਾਰ ਦਾ ਬੰਦਾ ਹੋਏ, ਇੱਕ ਬਾਹਰ ਦਾ ਬੰਦਾ ਹੋਏ। ਪਰਿਵਾਰ ਦਾ ਬੰਦਾ ਆਪਣੇ ਪਰਿਵਾਰ ਵਾਸਤੇ ਕੁਛ ਮਰਜ਼ੀ ਕਰ ਸਕਦਾ ਹੈ, ਉਹ ਕੰਮ ਓਨਾ ਬਾਹਰ ਦਾ ਬੰਦਾ ਨਹੀਂ ਕਰਦਾ। ਫਰਕ ਕੀ ਹੈ ਆਪਣੇ ਪੰਜਾਬ ਦੀ ਸਿਆਸਤ 'ਚ? ਇੱਕ ਪਾਰਟੀ ਹੈ ਪੰਜਾਬ ਦੀ ਜਿਹੜੀ ਤੁਹਾਡੇ ਪਰਿਵਾਰ ਦੀ ਹੈ, 105 ਸਾਲ ਪੁਰਾਣੀ ਪਾਰਟੀ, ਜਿਹੜੇ ਤੁਹਾਡੇ ਬਜ਼ੁਰਗਾਂ ਨੇ ਬਣਾਈ ਪਾਰਟੀ ਹੈ। ਤੁਸੀਂ ਆਪਣੇ ਬਜ਼ੁਰਗਾਂ ਦੀਆਂ ਪੁਰਾਣੀਆਂ ਫੋਟੋਆਂ ਕੱਢੋ, ਕਿਸੇ ਨਾ ਕਿਸੇ ਮੋਰਚੇ ਦੀ ਹੋਊਗੀ, ਕਿਸੇ ਧਰਨੇ ਦੀ ਹੋਊਗੀ, ਉਹ ਅਕਾਲੀ ਦਲ ਸੀ। ਦੂਜੇ ਪਾਸੇ ਦਿੱਲੀ ਤੋਂ ਆਈਆਂ ਪਾਰਟੀਆਂ, ਜਿਨ੍ਹਾਂ ਨੂੰ ਹੁਕਮ ਦਿੱਲੀ ਤੋਂ ਮਿਲਦਾ ਹੈ, ਜੋ ਕਰਨਾ ਹੈ, ਜੋ ਕਹਿਣਾ ਹੈ, ਉਹ ਦਿੱਲੀ ਵਾਲੇ ਫੈਸਲਾ ਕਰਦੇ ਹੈ। ਉਹ ਇੱਥੇ ਰਾਜ ਕਰਨ ਵਾਸਤੇ ਆਉਂਦੇ ਹੈ, ਪਰਿਵਾਰ ਨੂੰ ਤਕੜਾ ਕਰਨ ਵਾਸਤੇ ਨਹੀਂ, ਪੰਜਾਬ ਨੂੰ ਤਕੜਾ ਕਰਨ ਵਾਸਤੇ ਨਹੀਂ, ਕਿਉਂਕਿ ਉਹਨਾਂ ਵਾਸਤੇ ਪੰਜਾਬ ਪਰਿਵਾਰ ਨਹੀਂ ਹੈ। ਤੁਹਾਡੇ ਸਾਹਮਣੇ ਹੈ। ਮੈਂ ਤਾਂ ਪਿੱਛੇ ਦੋ ਤਿੰਨ ਪਿੰਡ ਪਹਿਲੇ ਮੈਂ ਕਿਹਾ ਸੀ, ਇੱਕ ਦਿਨ ਤੁਸੀਂ ਨਾ ਆਪਣੇ ਘਰੇ ਬਹਿ ਕੇ ਕਾਗਜ਼ ਪੈਨਸਲ ਲੈ ਲਿਓ, ਆਪਣੇ ਬੱਚਿਆਂ ਨੂੰ ਬਿਠਾ ਲਓ, ਦੋ ਹਿੱਸਿਆਂ 'ਚ ਵੰਡ ਦਿਓ। ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਕਿੰਨੇ ਸਾਲ ਸਰਕਾਰ ਰਹੀ ਹੈ, ਦੂਜੇ ਪਾਸੇ ਲਿਖ ਦਿਓ ਕਾਂਗਰਸ। ਝਾੜੂ ਵਾਲੇ ਤਾਂ ਗੱਲ ਕਰਨ ਦੀ ਲੋੜ ਨਹੀਂ ਆ, ਤਾਂ ਇਹ ਤੋਂ ਵੱਡੇ ਠੱਗ ਕੋਈ ਹੈ ਹੀ ਨਹੀਂ। ਆ ਕਾਂਗਰਸ ਲਿਖ ਲਓ, ਉਹਦੇ ਥੱਲੇ ਲਿਖ ਦਿਓ ਕਿ ਸਾਡੇ ਪਿੰਡ ਵਿੱਚ ਜਿੰਨੇ ਕੰਮ ਹੋਏ ਆ, ਆਪਣੇ ਜ਼ਿਲ੍ਹੇ ਵਿੱਚ, ਆਪਣੇ ਸੂਬੇ ਵਿੱਚ ਜਿਹੜੀ ਪਾਰਟੀ ਨੇ ਕੀਤੇ, ਉਹਦੇ ਅੱਗੇ ਲਿਖੀ ਚੱਲੋ। ਜਿਵੇਂ ਅਕਾਲੀ ਦਲ ਦੇ ਥੱਲੇ ਲਿਖੋਗੇ ਤੁਸੀਂ, ਟਿਊਬਵੈੱਲ ਕਨੈਕਸ਼ਨ ਅਕਾਲੀ ਦਲ ਨੇ ਦਿੱਤੇ, ਮੁਫਤ ਬਿਜਲੀ ਉਹਦੇ ਚ ਅਕਾਲੀ ਦਲ ਨੇ ਕੀਤੀ, ਮੰਡੀਆਂ ਪਿੰਡਾਂ 'ਚ ਅਕਾਲੀ ਦਲ ਨੇ ਕੀਤੀਆਂ, ਆ ਐਮਐਸਪੀ 1960 ਵਿੱਚ ਮੋਰਚਾ ਲਾ ਕੇ ਅਕਾਲੀ ਦਲ ਨੇ ਦਵਾਇਆ, ਗਰੀਬਾਂ ਵਾਸਤੇ ਆਟਾ ਦਾਲ ਸਕੀਮ ਅਕਾਲੀ ਦਲ ਲੈ ਕੇ ਆਏ, ਸ਼ਗਨ ਸਕੀਮ ਅਕਾਲੀ ਦਲ ਲੈ ਕੇ ਆਇਆ, ਪੈਨਸ਼ਨ ਸਕੀਮ ਅਕਾਲੀ ਦਲ ਲੈ ਕੇ ਆਇਆ, 300 ਯੂਨਿਟ ਮੁਫਤ ਬਿਜਲੀ ਦੀ ਸਕੀਮ ਅਕਾਲੀ ਦਲ ਲੈ ਕੇ ਆਇਆ, ਲੜਕੀਆਂ ਨੂੰ ਸਕੂਲ ਜਾਣ ਵਾਸਤੇ, ਐਸਸੀ ਪਰਿਵਾਰਾਂ ਦੇ ਬੱਚਿਆਂ ਨੂੰ ਸਕੂਲ ਜਾਣ ਵਾਸਤੇ ਸਾਈਕਲ ਅਕਾਲੀ ਦਲ ਲੈ ਕੇ ਗਿਆ, ਐਸਸੀ ਬੱਚਿਆਂ ਦੀ ਪੜ੍ਹਾਈ ਮੁਫਤ ਅਕਾਲੀ ਦਲ ਨੇ ਕਰਾਈ, ਗਰੀਬਾਂ ਦੀਆਂ ਧਰਮਸ਼ਾਲਾ ਕਿਤੇ ਸਰਕਾਰੀ ਖਰਚ ਨਹੀਂ ਬਣਦੀਆਂ ਹੁੰਦੀਆਂ ਸੀ, ਆ ਬਣਾਉਣਾ ਸ਼ੁਰੂ ਕੀਤਾ, ਐਕਟ ਬਣਾਇਆ ਬਾਦਲ ਸਾਹਿਬ ਨੇ ਤੇ ਸ਼ੁਰੂ ਕੀਤਾ ਅਕਾਲੀ ਦਲ ਨੇ।
ਮੁੰਡਿਆਂ ਵਾਸਤੇ ਜਿਮ ਦਾ ਸਮਾਨ, ਖੇਡਾਂ ਦਾ ਸਮਾਨ, ਵਰਲਡ ਕੱਪ ਕਬੱਡੀ, ਮੁੱਖ ਮੰਤਰੀ ਤੀਰਥ ਯਾਤਰਾ। ਮੈਨੂੰ ਲੱਗਦਾ ਸਾਹ ਸੁੱਕ ਜੂਗਾ ਤੇ ਲਿਖਦੇ ਲਿਖਦੇ। ਜਿੰਨੇ ਟਿਊਬਵੈੱਲ, ਜਿੰਨੇ ਤੁਹਾਡੇ ਥਰਮਲ ਪਲਾਂਟ ਆ ਬਿਜਲੀ ਵਾਲੇ, ਸਾਰੇ ਅਕਾਲੀ ਦਲ ਨੇ ਬਣਾਏ। ਭਾਖੜਾ ਡੈਮ ਤੋਂ ਬਗੈਰ ਸਾਰੇ ਅਕਾਲੀ ਦਲ ਨੇ ਡੈਮ ਬਣਾਏ। ਜਿੰਨੀਆਂ ਨਹਿਰਾਂ, ਕਸੀਆਂ, ਯੂਨੀਵਰਸਿਟੀਆਂ, ਜਿੰਨੇ ਮਰਜ਼ੀ ਜਾ ਕੇ ਦੇਖ ਲਓ, ਅਕਾਲੀ ਦਲ ਨੇ ਬਣਾਏ। ਤੇ ਦੂਜੇ ਪਾਸੇ ਕਾਗਜ਼ ਤੇ ਆ ਜਾਓ, ਕਾਂਗਰਸ ਨੇ ਕੀ ਕੀਤਾ? ਤੁਸੀਂ ਜ਼ੋਰ ਲਾ ਲਿਓ, ਤੁਹਾਨੂੰ ਇੱਕ ਚੀਜ਼ ਨਹੀਂ ਲੱਭਣੀ। ਜ਼ੋਰ ਲਾ ਲਿਓ, ਮੈਂ ਤੈਨੂੰ ਕਹਿਣਾ, ਤੁਸੀਂ ਅੱਜ ਹੀ ਤੁਸੀਂ ਘਰੇ ਬਹਿ ਕੇ ਸੋਚੋ ਕਿ ਕਾਂਗਰਸ ਨੇ ਕੀ ਕੀਤਾ। ਤੁਸੀਂ ਚਲੋ ਤੇ ਦੇਖ ਲਓ, ਤੁਸੀਂ ਅੰਮ੍ਰਿਤਸਰ ਸ਼ਹਿਰ ਚਲੇ ਜਾਓ, ਤੁਸੀਂ ਦੇਖੋ ਯਾਰ ਕਾਂਗਰਸ ਨੇ ਸ਼ਹਿਰ ਵਿੱਚ ਕੀ ਕੀਤਾ। ਤਰਨਤਾਰਨ ਸਾਹਿਬ ਦੇਖ ਲਓ, ਜਿੰਨੀਆਂ ਸੜਕਾਂ ਹੋਣਗੀਆਂ ਸ਼ਹਿਰ ਦੀਆਂ। ਆ ਤਰਨਤਾਰਨ ਸਾਹਿਬ ਮੈਨੂੰ ਪਤਾ ਹੈ, ਮੈਂ ਪਹਿਲੇ ਆਉਂਦਾ ਸੀ ਤੇ ਆ ਜਿਹੜੇ ਮੇਨ ਰੋਡ ਹੈ ਤੁਰਿਆ ਨਹੀਂ ਜਾਂਦਾ ਸੀ ਉੱਥੇ, ਇੰਨਾ ਮਾੜਾ ਹਾਲ ਸੀ। ਵੱਡੇ ਬਾਦਲ ਸਾਹਿਬ ਨੇ ਫੈਸਲਾ ਕੀਤਾ ਕਿ ਜਿਹੜੇ ਆਪਣੇ ਇਤਿਹਾਸਿਕ ਗੁਰੂ, ਜਿੱਥੇ ਗੁਰੂ ਸਾਹਿਬ ਗਏ ਹੈ, ਇਤਿਹਾਸਿਕ ਨਗਰ ਹੈ, ਉਹਨਾਂ ਨੂੰ ਆਪਾਂ ਸਜਾਉਣਾ ਹੈ। ਮੇਰੀ ਡਿਊਟੀ ਲੱਗੀ ਗਈ, ਮੈਂ ਆਇਆ ਤਰਨਤਾਰਨ, ਮੈਂ ਸਾਰੇ ਮਹਿਕਮੇ ਨੇ ਬੁਲਾਏ, ਤਕਰੀਬਨ 175 ਕਰੋੜ ਦੀ ਲੋੜ ਸੀ, ਨਾਲ ਦੇਣਾ ਸ਼ੁਰੂ ਕਰਤਾ। ਤੁਸੀਂ ਅਨੰਦਪੁਰ ਸਾਹਿਬ ਜਾ ਕੇ ਦੇਖੋ, ਸਾਰਾ ਸ਼ਹਿਰ ਅਕਾਲੀ ਦਲ ਨੇ ਬਣਾਇਆ। ਤਲਵੰਡੀ ਸਾਬੋ ਗੁਰੂ ਦੀ ਨਗਰੀ ਜਾ ਕੇ ਦੇਖੋ, ਬਹੁਤ ਬੁਰਾ ਹਾਲ ਸੀ, ਅੱਜ ਜਾ ਕੇ ਦੇਖੋ ਕਿੱਡਾ ਸੋਹਣਾ ਬਣਾਇਆ। ਦਰਬਾਰ ਸਾਹਿਬ ਦੇ ਚਾਰੋਂ ਤਰਫ ਦੇਖੋ ਕਿਹੋ ਜਿਹਾ ਪ੍ਰਬੰਧ ਕੀਤਾ, ਪਹਿਲੇ ਕੀ ਹੁੰਦਾ ਸੀ। ਸ਼ਹਿਰ ਦੇਖੋ ਅੰਮ੍ਰਿਤਸਰ, ਕਿੰਨੀਆਂ ਸੋਹਣੀਆਂ ਸੜਕਾਂ ਕੀਤੀਆਂ, ਮੈਟਰੋ ਲਈ ਸਾਰਾ ਕੁਝ ਕੀਤਾ, ਜਿਹੜਾ ਅੱਜ ਕੱਲ੍ਹ ਰੁੱਲ ਗਿਆ ਸਾਰਾ। 10 ਸਾਲ ਕਾਂਗਰਸ ਨਾਲ ਇੱਕ ਚੀਜ਼ ਨਹੀਂ ਤੁਸੀਂ ਲਿਖੋਗੇ। ਹੁਣ ਮੈਂ ਉਹੀ ਕਹਿਣਾ ਚਾਹਣਾ, ਕਾਂਗਰਸ ਨੂੰ ਵੋਟ ਪਾਉਣੀ ਸਹੀ ਮਾਇਨੇ ਤੇ ਪਾਪ ਹੈ, ਪਾਪ। ਗੁਰੂ ਦਾ ਸਿੱਖ ਨਹੀਂ ਕਿਤੇ ਕਾਂਗਰਸ ਨੂੰ ਵੋਟ ਪਾਉਣਾ ਚਾਹੀਦਾ। ਜਿਸ ਪਾਰਟੀ ਨੇ ਦਰਬਾਰ ਸਾਹਿਬ ਤੁਹਾਡੇ ਤੇ ਹਮਲਾ ਕੀਤਾ, ਤੁਹਾਡੇ ਗੁਰੂ ਘਰ ਢਾਏ, ਤੁਹਾਡੇ ਹਜ਼ਾਰਾਂ ਭੈਣ ਭਰਾਵਾਂ ਦਾ ਕਤਲ ਕੀਤਾ, ਤੇ ਫਿਰ ਵੀ ਆਪਾਂ ਕਾਂਗਰਸ ਨੂੰ ਵੋਟ ਪਾਵਾਂਗੇ, ਇਹ ਤੋਂ ਵੱਡੇ ਪਾਪੀ ਨਹੀਂ ਹੋ ਸਕਦੇ ਆਪਾਂ। ਹੁਣ ਮੈਂ ਪਰਿਵਾਰਾਂ ਦੀ ਗੱਲ ਕਰ ਰਿਹਾ। ਇੱਕ ਪਾਸੇ ਆਹ ਪਰਿਵਾਰ ਹੈ, ਜਿਸ ਪਰਿਵਾਰ ਨੇ, ਜਿਨ੍ਹਾਂ ਦੇ ਬਜ਼ੁਰਗ ਫੌਜ ਵਿੱਚ ਸੀ, ਜਦੋਂ ਪਤਾ ਲੱਗਿਆ ਕਿ ਦਰਬਾਰ ਸਾਹਿਬ ਤੇ ਹਮਲਾ ਕਰਤਾ ਟੈਂਕਾਂ ਤੋਪਾਂ ਨਾਲ, ਫੌਜ ਚੋਂ ਬੈਠੇ ਜੋ ਹਥਿਆਰ ਇਹਨਾਂ ਕੋਲੇ ਸੀ, ਕਿਸੇ ਕੋਲ ਤੋਪ ਸੀ, ਕਿਸੇ ਕੋਲ ਜੀਪ ਸੀ, ਕਿਸੇ ਕੋਲ ਰਫਲ ਸੀ, ਸਾਰੇ ਚੱਲ ਪਏ ਸਿੰਘ। ਕਿਸੇ ਰੈਜੀਮੈਂਟ ਚੋਂ 600 ਚੱਲ ਪਏ, 700 ਚੱਲ ਪਏ। ਜੋ ਚੱਲ ਪਏ, ਫਿਰ ਆਰਮੀ ਨੇ ਘੇਰੇ ਪਾ ਲਏ ਇਹਨਾਂ ਨੂੰ, ਉਹਨਾਂ ਕਈਆਂ ਨੂੰ ਸ਼ਹੀਦ ਕੀਤਾ, ਮੁਕਾਬਲੇ ਕੀਤੇ ਇਹਨਾਂ ਨੇ, ਇਹਨਾਂ ਨੂੰ ਫੜ ਕੇ 8-8 ਸਾਲ ਜੇਲ੍ਹਾਂ ਕੀਤੀਆਂ ਵਿੱਚ ਪਾ ਦਿੱਤਾ।
ਇੱਕ ਪਾਸੇ ਇਹਨਾਂ ਨੇ ਸਾਰੇ ਆਪਣੇ ਗੁਰੂ ਘਰ ਵਾਸਤੇ ਕੀਤਾ, ਆਪਣੇ ਕੌਮ ਪੰਥ ਵਾਸਤੇ ਕੀਤਾ, ਆਪਣੇ ਸਿੱਖੀ ਵਾਸਤੇ ਕੀਤਾ। ਦੂਜੇ ਪਾਸੇ ਆ ਸੁੱਖੀ ਰੰਧਾਵੇ ਦਾ ਬਿਆਨ ਮੈਂ ਸੁਣ ਰਿਹਾ ਸੀ। ਸੁੱਖੀ ਰੰਧਾਵੇ ਦਾ ਪਿਤਾ ਜਿਹੜਾ ਸੀ ਸੰਤੋਖ ਸਿੰਘ ਰੰਧਾਵਾ, ਉਹਨੇ ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ, ਇਹਨੇ ਚਿੱਠੀ ਲਿਖੀ, ਇੰਦਰਾ ਗਾਂਧੀ ਨੂੰ ਵਧਾਈ ਦਿੱਤੀ ਕਿ ਤੁਸੀਂ ਬਚਾ ਲਿਆ ਪੰਜਾਬ ਨੂੰ, ਤੁਸੀਂ ਆਪਣਾ ਦਰਬਾਰ ਸਾਹਿਬ ਤੇ ਹਮਲਾ ਕੀਤਾ। ਇਹਨਾਂ ਦਾ ਹੁਣ ਰਾਜਾ ਵੜਿੰਗ ਪ੍ਰਧਾਨ ਹੈ ਕਾਂਗਰਸ ਦਾ, ਜਿਹੜੀ ਟੀ-ਸ਼ਰਟ ਪਾਉਂਦਾ ਪੈਂਟ ਨਾਲ, ਤੁਸੀਂ ਕਈ ਵਾਰ ਦੇਖ ਲਓ, ਸੋਸ਼ਲ ਮੀਡੀਆ ਦੇਖ ਲਓ, ਲਿਖਿਆ ਹੋਊਗਾ ਇੰਦਰਾ ਮੇਰੀ ਮਾਂ ਹੈ। ਆ ਕਾਂਗਰਸੀ ਇੰਦਰਾ ਨੂੰ ਆਪਣੀ ਮਾਂ ਸਮਝਦੇ ਜਿਹਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ। ਇੱਧਰ ਪਰਿਵਾਰ ਹੈ ਜਿਹਨੇ ਆਪਣੀ ਸਾਰਾ ਕੁਝ ਹੀ ਖਾਨਦਾਨ ਕੁਰਬਾਨ ਕਰ ਦਿੱਤਾ। ਜੇ ਇਹ ਨਾ ਹਰਮੀਤ ਠੱਗ ਵਰਗੇ ਹੁੰਦੇ, ਦਲ ਬਦਲੂ, ਜੇ ਇਹਨਾਂ ਨੂੰ ਜਜ਼ਬਾ ਨਾ ਹੁੰਦਾ, ਜੇ ਨਾ ਕਰਦੇ ਆ ਕੁਝ, ਅੱਜ ਇਹਨਾਂ ਦੇ ਪਿਤਾ ਜਾਂ ਮੇਜਰ ਹੋਣੇ ਸੀ ਜਾਂ ਬ੍ਰਿਗੇਡੀਅਰ ਹੋਣੇ ਜਾਂ ਕਰਨਲ ਹੋਣੇ ਸੀ। ਆਹ ਫਰਕ ਹੈ, ਆਪਾਂ ਸੋਚਦੇ ਹੀ ਨਹੀਂ। ਆਪਣਾ ਪੰਜਾਬ ਛੋਟਾ ਜਿਹਾ, ਕੌਮ ਛੋਟੀ ਜਿਹੀ ਹੈ। ਜੇ ਇਕੱਠੇ ਆ ਤੇ ਤਕੜੇ ਆ, ਜੇ ਇਕੱਠੇ ਨਹੀਂ ਹੈ ਤੁਹਾਨੂੰ ਖਤਮ ਕਰ ਦੇਣਗੇ। ਦੇਖੋ, ਤੁਹਾਡੇ ਤੋਂ ਚੰਗੇ ਤਾਂ ਮੁਸਲਮਾਨ, ਮੈਂ ਤੁਹਾਨੂੰ ਸਹੀ ਦੱਸਦਾ, ਮੁਸਲਮਾਨ ਉਹਨਾਂ ਦੀ ਬਾਬਰੀ ਮਸਜਿਦ ਤੇ ਬੀਜੇਪੀ ਨੇ ਤੋੜੀ। ਉਹ ਐਡੀ ਵੱਡੀ ਕੋਈ ਅਬ ਦਰਬਾਰ ਸਾਹਿਬ ਵਾਂਗੂ ਨਹੀਂ ਸੀ ਕਿ ਆਪਣਾ ਪਵਿੱਤਰ ਸਥਾਨ, ਪਰ ਮਸਜਿਦ ਹੀ ਉਹਨਾਂ ਦੀ ਕੋਈ ਬਾਬਰੀ ਮਸਜਿਦ ਢਾਹਤੀ। ਹਿੰਦੁਸਤਾਨ ਦੇ ਕਿਸੇ ਕੋਨੇ ਚਲੇ ਜਾਓ, ਕੋਈ ਕਿਤੇ ਹੀ ਮੁਸਲਮਾਨ ਹੈ, ਮਰ ਜੂਗਾ ਪਰ ਬੀਜੇਪੀ ਨੂੰ ਨਹੀਂ ਵੋਟ ਪਾਉਂਦਾ, ਮਰ ਜੂਗਾ। ਆਪਣੇ ਦੋ ਗਨਮੈਨ ਦੇ ਦਿਓ, ਕਹਿਣਗੇ ਇੰਦਰਾ ਸਾਡੀ ਮਾਂ ਹੈ। ਚੇਅਰਮੈਨ ਦੇ ਦਿਓ, ਚੇਅਰਮੈਨ ਹੀ ਦੇ ਦਿਓ, ਕਹਿਣਗੇ ਇੰਦਰਾ ਸਾਡੀ ਮਾਂ, ਕਾਂਗਰਸ ਕਾਂਗਰਸ। ਦੋੜਾ ਅਹੁਦਾ ਦੇ ਦਿਓ, ਕਾਂਗਰਸ। ਯਾਰ ਇੰਨੀ ਗਿਰਾਵਟ ਹੋ ਗਈ ਆਪਣੀ। ਛੋਟੇ ਸਾਹਿਬਜ਼ਾਦਿਆਂ ਨੇ ਮੁਗਲਾਂ ਨੇ ਕੀ ਕਿਹਾ ਸੀ ਕਿ ਸਿੱਖੀ ਛੱਡ ਦਿਓ, ਕਹਿੰਦੇ ਚਿੰਨ੍ਹ ਦਿਓ ਸਾਨੂੰ। ਇੱਥੇ ਜਿਹੜੇ ਸਿੱਖੀ ਨੂੰ ਖਤਮ ਕਰਨ ਵਾਲੇ ਆ, ਉਹਨਾਂ ਨਾਲ ਜੱਫੀ ਪਾਈ ਫਿਰਦੇ ਹੋ। ਇੱਕ ਹੋਰ ਗੱਲ ਹੈ, ਆਪਾਂ ਸ਼ਕਲ ਦੇਖ ਕੇ ਕੋਈ ਜ਼ਿਆਦਾ ਬੰਦਾ ਪੰਥਕ ਨਹੀਂ ਹੁੰਦਾ। ਪੰਥਕ ਦਿਲੋਂ, ਜਜ਼ਬਾ, ਪਿਛੋਕੜ, ਇੱਕ ਪਰਿਵਾਰ ਦਾ, ਇੱਕ ਪਾਰਟੀ ਦਾ ਪਿਛੋਕੜ। ਅਕਾਲੀ ਦਲ ਹੈ ਕੱਲੀ ਜੋ ਪੰਥ ਦੀ ਜਥੇਬੰਦੀ ਹੈ, 105 ਸਾਲ ਪੁਰਾਣੀ। ਹੁਣ ਕੀ ਹੁੰਦਾ, ਕਈ ਇਹੋ ਜਿਹੇ ਬੰਦੇ ਆ ਗਏ, ਨਾ ਕਰਨਗੇ, ਐਂ ਦਿਖਾਉਣਗੇ ਕਿ ਅਸੀਂ ਸਭ ਤੋਂ ਵੱਡਾ ਕੋਈ ਪੰਥਕ ਨਹੀਂ ਹੈ, ਪਰ ਏਜੰਸੀਆਂ ਉਹਨਾਂ ਨੂੰ ਲਾ ਰਹੀਆਂ ਕਿ ਅਕਾਲੀ ਦਲ ਨੂੰ ਖਤਮ ਕਰਨ ਵਾਸਤੇ। ਉਹਨਾਂ ਦਾ ਨਿਸ਼ਾਨਾ ਪੰਥ ਨੂੰ ਤਗੜਾ ਕਰਨਾ ਨਹੀਂ, ਉਹਨਾਂ ਨੂੰ ਪਤਾ ਹੈ ਕਿ ਪੰਥ ਨੂੰ ਕਿੰਨੇ ਹਿੱਸਿਆਂ 'ਚ ਕਰ ਦਿਓ ਤੇ ਫਿਰ ਬੀਜੇਪੀ ਤੇ ਕਾਂਗਰਸ ਤੇ ਇਹਨਾਂ ਦਾ ਰਾਜ ਆ ਜਾਏ।
ਇਸ ਕਰਕੇ ਮੈਂ ਇਹੀ ਕਹਿਣਾ ਚਾਹਣਾ, ਆਪਣੇ ਆਪਣੇ ਹੁੰਦੇ ਆ। ਬਹੁਤ ਨੁਕਸਾਨ ਖਾ ਗਏ ਆਪਾਂ। ਜੇ ਬਚਣਾ ਹੁਣ ਤਜਰਬੇ ਛੱਡ ਦਿਓ। ਰਿਸ਼ਤਾ ਕਰਨ ਜਾਂਦੇ ਹੋ ਨਾ, ਪਿਛੋਕੜ ਦੇਖਦੇ ਆ, ਦੋ ਤਿੰਨ ਪੀੜ੍ਹੀਆਂ ਦੇਖਦੇ ਆ। ਇੱਥੇ ਵੀ ਤੁਸੀਂ 5 ਸਾਲ ਵਾਸਤੇ ਆਪਣੀ ਜ਼ਿੰਦਗੀ ਕਿਸੇ ਨੂੰ ਹਵਾਲੇ ਕਰ ਰਹੇ ਹੋ। ਆਪਾਂ ਗਲਤ ਫੈਸਲੇ ਲਿੱਤੇ ਆ। ਝਾੜੂ ਵਾਲਿਆਂ ਦੇਖੋ ਕੀ ਹਾਲ ਕਰਤਾ, ਤਬਾਹ ਕਰਤਾ ਪੰਜਾਬ। ਮੈਂ ਅਫਸਰਾਂ ਨੂੰ ਪੁੱਛਿਆ, ਇੰਨਾ ਨਸ਼ਾ ਕਿਵੇਂ ਹੋ ਗਿਆ? ਉਹ ਕਹਿੰਦੇ ਅਸੀਂ ਕੀ ਕਰੀਏ, ਅਸੀਂ ਜੋ ਨਸ਼ੇ ਵਾਲੇ ਫੜਦੇ ਆ ਤੇ ਝਾੜੂ ਵਾਲਿਆਂ ਦਾ ਐਮਐਲਏ ਜਾਂ ਲੀਡਰ ਟੈਲੀਫੋਨ ਕਰਦਾ, ਛੱਡੋ, ਜੇ ਨਾ ਛੱਡੀਏ ਸਾਡੀ ਬਦਲੀ ਕਰ ਦਿੰਦੇ ਆ, ਕਿਉਂਕਿ ਉਹ ਮਹੀਨਾ ਲੈਂਦੇ ਆ, ਕੋਈ 5 ਲੱਖ ਲਈ ਜਾਂਦਾ, ਕੋਈ 7 ਲੱਖ। ਇਹਨਾਂ ਵਾਸਤੇ ਭਾਵੇਂ ਪੰਜਾਬ ਡੁੱਬ ਜੇ, ਪਰ ਆ ਇਹਨਾਂ ਵਾਸਤੇ ਕੋਈ ਫਰਕ ਨਹੀਂ। ਹੁਣ ਸਾਰੀਆਂ ਜ਼ਮੀਨਾਂ ਵੇਚਣ ਲੱਗੇ ਆ। ਤੁਹਾਡੀ ਕਿਸਾਨਾਂ ਦੀ ਜੇ ਅਸੀਂ ਨਾ ਲੜਾਈ ਲੜਦੇ, 1 ਲੱਖ ਏਕੜ ਜ਼ਮੀਨ ਤੁਹਾਡੀ ਖੋਹ ਲੈਣੀ ਸੀ ਇਹਨਾਂ ਨੇ ਤੇ ਵੇਚ ਦੇਣੀ ਸੀ ਦਿੱਲੀ ਵਾਲੇ ਬੰਦਿਆਂ ਨੂੰ। ਆਹ ਤਾਂ ਇੰਨੇ ਘਟੀਆ, ਮਤਲਬ ਟਰਾਲੀਆਂ ਨਹੀਂ ਛੱਡਦੇ ਚੋਰੀ ਕਰਨ ਨੂੰ, ਮਤਲਬ ਸਿਲੰਡਰ ਵੀ ਲੈ ਗਏ। ਇੱਕ ਬੀਬੀਓ ਬਾਹਰ ਨਾ ਕੱਪੜੇ ਸੁੱਕੇ ਰੱਖਿਆ ਕਰੋ, ਉਹ ਵੀ ਚੱਕ ਕੇ ਲੈ ਜਾਣਗੇ। ਆਹ ਐਡੇ ਵੱਡੇ ਠੱਗ ਹੈ, ਹੱਥ ਵੀ ਨਾ ਮਿਲਾਇਆ ਕਰੋ, ਜੋ ਕੋਈ ਪਾਇਆ ਪੂਆ ਸਾਰਾ ਲਾਹ ਕੇ ਲੈ ਜਾਣਗੇ। ਹੁਣ ਹਰਮੀਤ ਹੈ, ਤੁਸੀਂ ਹੈਰਾਨ ਹੈ। ਆ ਸੋਚਦਾ ਸੀ ਅਕਾਲੀ ਦਲ ਖਤਮ ਹੈ, ਚਲੋ ਮੈਂ ਦਾਅ ਲਾ ਲਾਂ ਥੋੜਾ ਜਿਹਾ, ਸਾਲ ਕੁ ਮੈਂ ਚੰਗੇ ਨੋਟ ਨਾਟ ਕਮਾਵਾਂ। ਉਹ ਸੋਚਦਾ ਕਿ ਆ ਮੇਰੇ ਕੋਲ ਗਨਮੈਨ ਆ ਜਾਣਗੇ, ਇਹ ਹੋ ਜਾਣਗੇ, ਉਹ ਹੋ ਜਾਊਗਾ, ਟੌਰ ਬਣ ਜੂਗੀ, ਠੱਗੀ ਠੁੱਗੀ ਮਾਰ ਲੂੰਗਾ। ਉਹ ਤੇਰੀ ਕੋਈ ਠੱਗੀ ਨਹੀਂ ਬਣਨੀ, ਤੇਰੇ ਨਾਲ ਤਾਂ ਸਾਡੇ ਬੰਦੇ ਹਲੇ ਵੀ ਤਕੜੇ ਆ। ਆ ਝਾੜੂ ਨਾਲ ਕੋਈ ਪੁੱਛਦਾ? ਆ ਦੇਖੋ ਸਾਰੇ ਖੁਸ਼ ਹੋਏ ਪੁਲਿਸ ਵਾਲੇ ਜਿੰਨੇ ਆ। ਆ ਜਿੰਨੇ ਨੌਜਵਾਨ ਹੈ, ਇਹਨਾਂ ਪੁਲਿਸ ਵਾਲੇ ਨੂੰ ਪਤਾ ਕਰ ਲਓ ਕਿਹਨੇ ਭਰਤੀ ਕੀਤਾ, ਮੈਂ ਹੀ ਕੀਤਾ ਨਾ। ਤੁਸੀਂ ਦੇਖੋ 70,000 ਪੁਲਿਸ ਹੈ ਪੰਜਾਬ ਦੀ, ਘੱਟ ਤੋਂ ਘੱਟ 40,000 ਮੁੰਡੇ ਮੈਂ ਜੇ ਸਾਡੀ 10 ਸਾਲ ਸਰਕਾਰ 'ਚ ਮੈਂ ਭਰਤੀ ਕੀਤੇ। ਆ ਲੇਡੀ ਪੁਲਿਸ ਹੁੰਦੀ ਨਹੀਂ ਸੀ ਪੰਜਾਬ, ਸਾਰੀਆਂ ਬੀਬੀਆਂ ਨੂੰ ਭਰਤੀ ਮੈਂ ਕੀਤਾ। ਆ ਫਰਕ ਹੈ ਆਪਣਿਆਂ ਦਾ। ਗੱਲਾਂ 'ਚ ਨਾ ਆਓ, ਲਾਰਿਆਂ 'ਚ ਨਾ ਆਓ, ਦਿਲ ਤੇ ਹੱਥ ਰੱਖੋ। ਆ ਤੁਹਾਡੀ ਮਾਂ ਪਾਰਟੀ ਹੈ, ਇਸ ਪਾਰਟੀ ਨੂੰ ਬਚਾ ਲਓਗੇ ਤਾਂ ਬਚ ਜਾਓਗੇ, ਕੌਮ ਬਚ ਜੂਗੀ, ਨਹੀਂ ਤਾਂ ਖਤਮ ਹੋ ਜੂਗੀ। ਤੁਸੀਂ 10 ਸਾਲ ਕਮਜ਼ੋਰ ਕੀਤਾ ਤੇ ਤੁਹਾਡੇ ਗੁਰੂ ਘਰਾਂ ਤੇ ਕਬਜ਼ਾ ਕਰ ਗਏ। ਹੁਣ ਤਖਤ ਹਜ਼ੂਰ ਸਾਹਿਬ ਦੀ ਮੈਨੇਜਮੈਂਟ ਹੁਣ ਤੁਹਾਡੇ ਕੋਲੇ ਨਹੀਂ ਹੈ, ਮਹਾਰਾਸ਼ਟਰ ਸਰਕਾਰ ਚੇਅਰਮੈਨ ਉਹ ਲਾਉਂਦੀ ਹੈ ਪ੍ਰਧਾਨ।
ਤਖਤ ਪਟਨਾ ਸਾਹਿਬ ਦੀ ਮੈਨੇਜਮੈਂਟ ਵੀ ਬਿਹਾਰ ਸਰਕਾਰ ਨੇ ਲੈ ਲਈ ਹੈ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਬੀਜੇਪੀ ਨੇ ਲੈ ਲਈ ਹੈ। ਐਸਜੀਪੀਸੀ ਤੋੜ ਕੇ ਹਰਿਆਣਾ ਕਮੇਟੀ ਬੀਜੇਪੀ ਨੇ ਲੈ ਲਈ ਹੈ। ਅਸੀਂ ਆ ਵੀ ਚੁੱਲ੍ਹੇ ਦਲ ਵਾਲੇ ਕਬਜ਼ਾ ਕਰਨਾ ਚਾਹੁੰਦੇ ਸੀ ਐਸਜੀਪੀਸੀ, ਅਖੀਰਲਾ ਕਿਲਾ ਤੁਹਾਡਾ।
ਜੇ ਇੱਥੇ ਵੀ ਕਰ ਜਾਂਦੇ ਤੇ ਫਿਰ ਦੇਖੋ ਕੀ ਹੋਣਾ ਸੀ ਇੱਥੇ। ਇਸ ਕਰਕੇ ਜੇ ਪੰਥ ਨੂੰ, ਪੰਜਾਬ ਨੂੰ, ਪੰਜਾਬ ਵਿੱਚ ਤਰੱਕੀ ਕਰਾਉਣੀ ਹੈ, ਆਪਣੇ ਕੋਲ ਕੋਈ ਚਾਰਾ ਨਹੀਂ, ਕੋਈ ਚਾਰਾ ਨਹੀਂ ਆਪਣੀ ਮਾਂ ਪਾਰਟੀ ਦੇ ਬਗੈਰ। ਇੰਨਾ ਹੀ ਦੱਸਣਾ ਚਾਹੁੰਦਾ, ਜਿਵੇਂ ਬਾਪੂ ਬਾਦਲ ਨੇ ਸੇਵਾ ਕੀਤੀ ਤੁਹਾਡੀ, ਅੱਜ ਵੀ ਘਰ ਘਰ ਲੋਕੀ ਯਾਦ ਕਰਦੇ ਆ। ਉਹਨਾਂ ਦੇ ਬੇਟੇ ਹੋਣ ਦੇ ਨਾਤੇ ਮੈਂ ਵਚਨ ਕਰਦਾ ਤੁਹਾਡੇ ਨਾਲ, ਕੋਸ਼ਿਸ਼ ਕਰੂੰਗਾ ਉਹਨਾਂ ਤੋਂ ਵੱਧ ਵੱਧ ਤਾਂ ਕਰਨੀ ਬਹੁਤ ਔਖੀ ਹੈ, ਉਹਨਾਂ ਵਰਗਾ ਬੰਦਾ ਬਣਨਾ ਬਹੁਤ ਔਖਾ, ਰੱਬ ਕਿਤੇ ਕਿਤੇ ਹੀ ਪੈਦਾ ਕਰਦੇ ਆ ਜੇ ਇਨਸਾਨ, ਜਿਨ੍ਹਾਂ ਨੇ ਸਾਰਾ ਕੁਝ ਹੀ ਆਪਣਾ ਪੰਜਾਬ ਸੀ, ਕੌਮ ਸੀ। ਪਰ ਮੈਂ ਕੋਸ਼ਿਸ਼ ਕਰੂੰਗਾ ਤੁਹਾਡੇ ਚਿਹਰਿਆਂ ਤੇ ਵਾਪਸ ਖੁਸ਼ੀਆਂ ਲਿਆਵਾਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।